ਉਹ ਸਰ ਜੀ, ਕੱਲ੍ਹ ਇਹ ਕੁੜੀ ਆਪਣੇ ਸੱਸ ਸਹੁਰੇ ਨੂੰ ਸਦਰ SHO ਕੋਲ ਲੈ ਕੇ ਗਈ SSP ਸਾਹਿਬ ਦੇ ਕਹਿਣ ਤੇ, ਤੇ ਉਹ ਕਹਿ ਰਿਹਾ SHO ਕਿ ਮੈਂ ਦੂਜੇ ਨੂੰ ਕੁੱਟ ਕੇ ਤੈਨੂੰ ਅੰਦਰ ਤੇਤੇ ਪਰਚਾ ਦੇ ਦਾਂਗਾ। ਇਹ ਜਿਹੜੇ ਲੋਕੀ ਬੈਠੇ ਆ ਪਿੰਡ ਜੋੜਾ ਮਾਜਰਾ ਤੋਂ ਆ ਕੇ, ਇਹਨਾਂ ਦੇ ਘਰ ਦੇ ਉੱਤੇ ਬਿਨਾਂ ਵਜ੍ਹਾ, ਕੋਈ ਵੀ ਮਤਲਬ ਨਹੀਂ, ਕੋਈ ਵੀ ਆਧਾਰ ਨਹੀਂ, ਪਿੰਡ ਦੇ ਤੁਹਾਡੇ ਆਮ ਆਦਮੀ ਪਾਰਟੀ ਦੇ ਜਿਹੜੇ ਨੇਤਾ ਆ, ਗੁੰਡੇ ਅਨਸਰ, ਉਹਨਾਂ ਨੇ ਇਹਨਾਂ ਨੂੰ ਕੁੱਟਿਆ ਕਿ ਤੁਸੀਂ ਪਿੰਡ ਹੀ ਛੱਡ ਕੇ ਚੱਲ ਜਾਓ। ਇਹਨਾਂ ਨੇ ਤੁਸੀਂ ਝੂਠ ਬੋਲਦੇ ਆ ਜੀ, ਝੂਠ ਬੋਲਦੇ ਆ ਤੁਸੀਂ, ਫੜਨ ਗਏ, ਝੂਠ ਬੋਲਦੇ ਆ, ਝੂਠ ਝੂਠ। ਬਵੀ ਚੌਂਕੀ ਇੰਚਾਰਜ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਵੀ ਚੌਂਕੀ ਇੰਚਾਰਜ ਮੁਰਦਾਬਾਦ। ਆ ਲਓ ਜੀ ਬੇਨਤੀ, ਜੇ ਨਹੀਂ ਗਏ ਤਾਂ ਮੰਨਦੇ ਆ, ਜੇ ਨਹੀਂ ਗਏ ਬੰਦੇ ਗਲਤੀ ਹੋ ਗਈ।
ਕਾਰਵਾਈ ਹੋਊਗੀ, ਰਸਤੇ 'ਚ ਕਾਰਵਾਈ ਨਹੀਂ ਹੋਣੀ।
ਰਿਹਾ ਕੁੜੀਏ ਬੰਦੇ ਦੀ ਧੀ ਬਣ ਜਾ, ਮੈਂ ਦੂਜੀ ਪਾਰਟੀ ਦਾ ਬੰਦਾ ਹੁਣੇ ਕੁੱਟ ਕੇ ਤੇਰੇ ਤੇ ਪਰਚਾ ਬਣਾ ਕੇ ਤੈਨੂੰ ਅੰਦਰ ਦੇ ਦਾਂਗਾ। ਇਹ SHO Samana ਸਦਰ ਦੇ ਕੱਲ ਦੇ ਲਫ਼ਜ਼ ਆ ਜੀ ਕਿ ਤੈਨੂੰ ਅੰਦਰ ਦੇ ਕੇ ਤੇਰੇ ਤੇ ਮੈਂ ਕਿਸੇ ਤਰ੍ਹਾਂ ਦਾ ਵੀ ਕੋਈ ਪਰਚਾ ਕਰਾ ਦਾਂਗਾ। ਤੂੰ ਹਾਈ ਕੋਰਟ ਦੀ ਰੇਟ ਪਵਾਈ ਆ, ਮੈਂ ਤੈਨੂੰ ਉਹ ਬੰਦਾ ਬਣਾਉਂਗਾ ਕਿ ਤੂੰ ਚੇਤੇ ਰੱਖੇਂਗੀ। ਸਰਦਾਰ ਜੀ, ਅਸੀਂ ਤੁਹਾਤੋਂ ਨਹੀਂ ਸਿੱਖਣਾ, ਸਾਨੂੰ ਲੋੜ ਨਹੀਂ, ਅਸੀਂ ਆਪਣੀ ਜਗ੍ਹਾ ਬਹੁਤ ਠੀਕ ਠਾਕ ਆ। ਸਿੱਖੋ ਤੁਸੀਂ, ਇਹ ਤੁਹਾਡੀ ਵਰਦੀ ਮਾਂ ਆ ਜੀ। ਤੁਸੀਂ ਬਿਲਕੁਲ ਭ੍ਰਿਸ਼ਟ ਨਾ ਬਣੋ ਜੀ, ਤੁਸੀਂ ਬਿਲਕੁਲ ਭ੍ਰਿਸ਼ਟ ਨਾ ਬਣੋ ਜੀ। ਆ ਕੇ ਇਹਨਾਂ ਨੂੰ SHO ਦੇ ਸਾਹਿਬ ਥਾਣੇ ਦੇ ਵਿੱਚ ਕਹਿ ਰਹੇ ਆ, ਦੱਸ ਤੂੰ ਕੀ ਚਾਹੁੰਦੀ ਆ? SHO ਮੈਂ ਪਹਿਲਾਂ ਦੇਖਿਆ ਜੀ, SSP ਸਾਹਿਬ, ਇਹ ਅਫਗਾਨਿਸਤਾਨ ਨਹੀਂ, ਇਹ ਇੰਡੀਆ ਦੇਸ਼ ਆ, ਲੋਕਤੰਤਰ ਦੀ ਸਰਕਾਰ ਹੈ ਇੱਥੇ। ਤੁਹਾਡੇ SHO SSP ਸਾਹਿਬ ਸਦਰ ਸਮਾਣਾ ਇੰਨਾ ਗਿਰਿਆ ਨੀਚ ਬੰਦਾ ਮੈਂ ਪਹਿਲਾਂ ਦੇਖਿਆ, ਉਹ ਇਹਨਾਂ ਨੂੰ ਕਹਿ ਰਿਹਾ ਕੁੜੀਏ ਬੰਦੇ ਦੀ ਧੀ ਬਣ ਜਾ। ਮੁੱਖ ਮੰਤਰੀ ਸਾਹਿਬ ਨੇ ਫੋਨ ਕੀਤਾ SSP ਨੂੰ, SHO ਕਹਿੰਦਾ ਜੋੜਾ MLA ਜਿੰਦਾਬਾਦ, ਕਹਿੰਦਾ ਜੋੜਾ MLA ਨੇ ਜੋ ਕਹਿਣਾ ਉਹੀ ਹੋਣਾ ਇੱਥੇ।
ਘਰ ਜਾਣਾ, ਮੈਂ ਹਾਜ਼ਰ ਜਾਣਾ, ਮੇਰੇ ਕੋਲ ਪਾਰਟੀ ਹਾਜ਼ਰ ਨਹੀਂ।
ਉਹ ਜੋੜਾ ਮਾਜਰੇ MLA ਨੂੰ ਇਹ ਨਹੀਂ ਪਤਾ ਕਿ ਕੇਜਰੀਵਾਲ ਵੀ ਅੰਦਰ ਚਲ ਗਿਆ, ਲਾਲੂ ਵੀ ਠੋਕ ਗਿਆ। ਤੁਹਾਨੂੰ ਇਨਸਾਫ ਨਾ ਮਿਲਿਆ ਫਿਰ ਤੁਸੀਂ ਕੀ ਕਰੋਗੇ ਜੀ?
ਅਸੀਂ ਜੀ 5 ਦਿਨਾਂ ਪਿੱਛੋਂ ਜੀ।
ਚਾਹੇ ਸਾਨੂੰ ਹਫਤਾ ਲੱਗ ਜਵੇ, 4 ਦਿਨ, 10 ਦਿਨ ਲੱਗ ਜਵੇ, ਅਸੀਂ ਫਿਰ ਸੁਸਾਈਡ ਕਰਾਂਗੇ ਜੀ। ਸਾਡੇ ਕੋਲ ਹੋਰ ਕੋਈ ਹੱਲ ਨਹੀਂ।
ਚਲੋ ਠੀਕ।
ਇੰਚਾਰਜ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਵੀ ਚੌਂਕੀ ਇੰਚਾਰਜ
ਮੁਰਦਾਬਾਦ, ਮੁਰਦਾਬਾਦ।
ਸਮਾਣਾ SHO ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ, SSP Patiala ਜੀ, ਖੈਰ ਤੁਸੀਂ ਤਾਂ ਮੈਨੂੰ ਨਹੀਂ ਜਾਣਦੇ ਸਾਹਿਬ ਜੀ, ਭਗਵੰਤ ਸਿੰਘ ਮਾਨ ਜੀ ਜਾਣਦੇ ਮੈਨੂੰ ਅੱਛੀ ਤਰ੍ਹਾਂ। ਤੁਸੀਂ ਭਗਤ ਸਿੰਘ ਜੀ ਦੇ ਪੈਰਾਂ 'ਚ ਬੈਠ ਕੇ ਖਟਕੜ ਕਲਾਂ ਆ ਕੇ ਸਭ ਤੋਂ ਪਹਿਲਾਂ ਤੁਹਾਡਾ ਵਾਅਦਾ ਇਹ ਸੀ ਕਿ ਮਾਲ ਵਿਭਾਗ ਦੇ ਵਿੱਚ, police ਵਿਭਾਗ ਦੇ ਵਿੱਚ ਕੋਈ ਐਪਲੀਕੇਸ਼ਨ ਦੇਵੇ, ਉਹਦਾ 8 ਦਿਨ ਦੇ ਵਿੱਚ ਨਿਪਟਾਰਾ ਹੋਏਗਾ ਮੈਰਿਟ ਦੇ ਆਧਾਰ ਤੇ। ਇਹ ਜਿਹੜੇ ਲੋਕੀ ਬੈਠੇ ਆ ਪਿੰਡ ਜੋੜਾ ਮਾਜਰਾ ਤੋਂ ਆ ਕੇ, ਇਹਨਾਂ ਦੇ ਘਰ ਦੇ ਉੱਤੇ ਬਿਨਾਂ ਵਜ੍ਹਾ, ਕੋਈ ਵੀ ਮਤਲਬ ਨਹੀਂ, ਕੋਈ ਵੀ ਆਧਾਰ ਨਹੀਂ, ਪਿੰਡ ਦੇ ਤੁਹਾਡੇ ਆਮ ਆਦਮੀ ਪਾਰਟੀ ਦੇ ਜਿਹੜੇ ਨੇਤਾ ਆ, ਗੁੰਡੇ ਅਨਸਰ, ਉਹਨਾਂ ਨੇ ਇਹਨਾਂ ਨੂੰ ਕੁੱਟਿਆ ਕਿ ਤੁਸੀਂ ਪਿੰਡ ਹੀ ਛੱਡ ਕੇ ਚੱਲ ਜਾਓ। ਉਹ ਇਹਨਾਂ ਨੂੰ ਕੁੱਟਿਆ, ਇਹਨਾਂ ਨੂੰ ਥਾਣੇ ਫਸਾਤਾ। 5 ਦਿਨ ਬਾਅਦ ਸਾਨੂੰ ਫੇਸਬੁੱਕ ਤੋਂ ਪਤਾ ਲੱਗਿਆ SSP Patiala Sahib ji, ਤਾਂ ਇਹਨਾਂ ਨੇ, ਮੈਂ DSP ਸਾਹਿਬ ਨਾਲ ਗੱਲ ਕੀਤੀ, ਉਹਨੀ ਚੌਂਕੀ ਇੰਚਾਰਜ ਨੂੰ ਫੋਨ ਕਰਕੇ ਇਹਨਾਂ ਨੂੰ ਛਡਾਇਆ। ਉਸ ਤੋਂ 2 ਦਿਨ ਬਾਅਦ ਉਹੀ ਜੋੜਾ ਮਾਜਰਾ MLA ਦੇ ਰਿਸ਼ਤੇਦਾਰ ਇਹਨਾਂ ਦੇ ਘਰ ਤੇ ਜਾ ਕੇ 13 ਲੋਕੀ ਇਹਨਾਂ ਨੂੰ ਫੇਰ ਕੁੱਟਿਆ, ਬੇਹਿਸਾਬਾ ਹੱਦੋਂ ਵਾਰਾ ਕੁੱਟਿਆ, ਜਿਹਦਾ ਕੋਈ ਮਤਲਬ ਹੀ ਨਹੀਂ, ਗੱਲ ਦਾ ਕੋਈ ਮਤਲਬ ਹੀ ਨਹੀਂ। ਤਹਿਕੀਕਾਤ ਕਰਾਓ ਸਰ ਜੀ। ਇਹਨਾਂ ਨੂੰ ਕੁੱਟਿਆ, ਕੁੱਟ ਕੇ ਇੱਕੋ ਗੱਲ ਕਹਿ ਰਿਹਾ ਕਿ ਤੁਸੀਂ ਪਿੰਡ ਛੱਡ ਕੇ ਚਲੇ ਜਾਓ। ਇਹਨਾਂ ਨੂੰ ਕੁੱਟਿਆ, ਇਹ ਵੱਡੇ ਘਰ ਪਏ ਆ ਔਰ ਮਵੀ ਚੌਂਕੀ ਇੰਚਾਰਜ ਗੁਰਸਿੱਖ ਬੰਦਾ, ਗੁਰਸਿੱਖ ਹੋਣ ਦੇ ਬਾਵਜੂਦ ਵੀ, ਚਲੋ ਮੰਨਣ ਦਾ ਉਹਨੇ ਵੱਡੇ ਅਫਸਰਾਂ ਦਾ ਹੀ ਆ, ਸਰਕਾਰ ਦਾ, ਲੇਕਿਨ ਉਹਨੂੰ ਫੇਰ ਵੀ ਕੁਛ ਨਾ ਕੁਛ ਹੈਸੀਅਤ ਔਕਾਤ ਵਿੱਚ ਰਹਿਣਾ ਚਾਹੀਦਾ। ਉਹ ਇਹਨਾਂ ਨੂੰ ਲਿਜਾ ਕੇ ਥਾਣੇ ਬੰਦ ਕਰ ਰਿਹਾ। ਉਹ ਜਦੋਂ ਸਾਨੂੰ ਪਤਾ ਲੱਗਿਆ SSP ਸਾਹਿਬ, ਹਾਈ ਕੋਰਟ ਤੋਂ ਰੇਟ ਪਵਾਈ, ਹਾਈ ਕੋਰਟ ਨੇ ਆ ਕੇ ਚੌਂਕੀ ਮਵੀ ਦੇ ਵਿੱਚੋਂ ਤੁਹਾਡੀ ਚੋਂ ਬੰਦੇ ਬਰਾਮਦ ਕੀਤੇ। ਹਾਈ ਕੋਰਟ ਨੇ ਤੁਹਾਤੋਂ ਜਵਾਬ ਮੰਗਿਆ ਹੋਇਆ 8 ਜਨਵਰੀ ਨੂੰ। ਔਰ ਦੁਬਾਰਾ ਇਹਨਾਂ ਨੂੰ ਮੈਂ ਭਗਤ ਸਿੰਘ ਜੀ ਦੇ ਪਿੰਡ ਬੁਲਾਇਆ। ਮੁੱਖ ਮੰਤਰੀ ਸਾਹਿਬ ਨੇ ਤੁਹਾਨੂੰ ਕਾਲ ਕੀਤੀ ਜਾਂ ਨਹੀਂ ਕੀਤੀ ਮੈਨੂੰ ਨਹੀਂ ਪਤਾ, ਲੇਕਿਨ 479260 UID number ਆ, ਉਹ ਐਪਲੀਕੇਸ਼ਨ ਦਾ ਤੁਹਾਡੇ SHO ਤੇ ਸਮਾਣਾ ਸਦਰ ਨੇ ਜਵਾਬ ਦੇਣਾ। ਤੁਸੀਂ SSP ਸਾਹਿਬ ਇਹਨਾਂ ਲੋਕਾਂ ਨੂੰ ਭੇਜਿਆ DSP ਕੋਲ, ਸਮਾਣਾ ਕੋਲ ਜੀ, ਉਹਨਾਂ ਨੇ ਭੇਜ ਦਿੱਤਾ ਸਦਰ SHO ਕੋਲ, ਸਦਰ SHO ਨੇ ਭੇਜ ਦਿੱਤਾ ਮਵੀ ਚੌਂਕੀ ਇੰਚਾਰਜ ਕੋਲ। ਉਹ 2 ਦਿਨ ਇਹਨਾਂ ਦੇ ਚੱਕਰ ਲਵਾਉਂਦੇ ਰਹੇ, ਇੱਕੋ ਗੱਲ ਕਹਿੰਦੇ ਰਹੇ, ਤੁਸੀਂ ਫੈਸਲਾ ਕਰ ਲਓ, ਨਹੀਂ ਤੈਨੂੰ ਫੜ ਕੇ ਅੰਦਰ ਦੇ ਦਾਂਗਾ। ਇਹ ਡਰਦੇ ਉਹਦੇ ਕੋਲ ਦੁਬਾਰਾ ਨਹੀਂ ਗਏ, SHO ਸਾਹਿਬ ਸਦਰ ਕੋਲ ਚੱਲ ਗਏ। ਉਹ ਵੀ 3 ਦਿਨ ਇਹਨਾਂ ਨੂੰ ਬੇਵਕੂਫ ਬਣਾਉਂਦਾ ਰਿਹਾ, ਆ ਜਾਓ, ਇਹਨਾਂ ਨੂੰ ਬੁਲਾ ਲੈਣਾ ਸਾਰਾ ਸਾਰਾ ਦਿਨ, ਦੂਜੀ ਪਾਰਟੀ ਨੂੰ ਨਹੀਂ ਬੁਲਾਇਆ। ਉਸ ਤੋਂ ਬਾਅਦ ਇਹਨਾਂ ਨੇ ਕੱਲ੍ਹ ਆ ਕੇ ਧਰਨਾ ਦੇ ਦਿੱਤਾ ਤੇ ਤੁਹਾਡੇ ਜੂਨੀਅਰ ਅਫਸਰ ਆਏ SSP ਸਾਹਿਬ, ਇਹਨਾਂ ਨੂੰ ਫੇਰ DSP ਸਾਹਿਬ ਨੇ ਮੇਰੇ ਨਾਲ ਫੋਨ ਤੇ ਗੱਲ ਕੀਤੀ ਤਾਂ ਇਹਨਾਂ ਨੂੰ ਦੁਬਾਰਾ ਭੇਜ ਦਿੱਤਾ। ਡੀਲ ਕਰਨਾ ਸੀ DSP ਸਾਹਿਬ ਨੇ ਉੱਥੇ, ਫੇਰ ਸਦਰ SHO Samana ਇਹਨਾਂ ਨੂੰ ਡੀਲ ਕਰ ਰਿਹਾ ਜੀ। ਉਸ SHO ਦੀ ਸਮਾਣਾ ਸਦਰ ਦੀ ਭਾਸ਼ਾ, ਇਹ ਕੁੜੀ ਨੂੰ ਕਹਿ ਰਿਹਾ ਤੂੰ ਫੈਸਲਾ ਕਰ ਲਾ। ਜਿਨ੍ਹਾਂ ਦੇ ਉੱਤੇ ਐਪਲੀਕੇਸ਼ਨ ਹੈ ਉਹਨਾਂ ਲੋਕਾਂ ਨੂੰ ਨਹੀਂ ਬੁਲਾਇਆ। ਐਸਐਸਪੀ ਸਾਹਿਬ, ਜਿਨ੍ਹਾਂ ਲੋਕਾਂ ਦੇ ਉੱਤੇ ਇਹਨਾਂ ਦੀ ਐਪਲੀਕੇਸ਼ਨ ਹੈ ਉਹਨਾਂ ਦੇ ਵਿੱਚੋਂ ਦੋ ਬੰਦੇ ਆਏ 13 ਚੋਂ, ਦੂਜੇ ਲੋਕੀ ਆ ਕੇ ਇਹਨਾਂ ਨੂੰ SHO ਦੇ ਸਾਹਿਬ ਥਾਣੇ ਦੇ ਵਿੱਚ ਕਹਿ ਰਹੇ ਆ, ਦੱਸ ਤੂੰ ਕੀ ਚਾਹੁੰਦੀ ਆ। SHO ਮੈਂ ਪਹਿਲਾਂ ਦੇਖਿਆ ਜੀ ਐਸਐਸਪੀ ਸਾਹਿਬ, ਇਹ ਅਫਗਾਨਿਸਤਾਨ ਨਹੀਂ, ਇਹ ਇੰਡੀਆ ਦੇਸ਼ ਆ, ਲੋਕਤੰਤਰ ਦੀ ਸਰਕਾਰ ਹੈ ਇੱਥੇ। ਤੁਹਾਡੇ SHO SSP ਸਾਹਿਬ ਸਦਰ ਸਮਾਣਾ ਇੰਨਾ ਗਿਰਿਆ ਨੀਚ ਬੰਦਾ ਮੈਂ ਪਹਿਲਾਂ ਦੇਖਿਆ। ਉਹ ਇਹਨਾਂ ਨੂੰ ਕਹਿ ਰਿਹਾ ਕੁੜੀਏ ਬੰਦੇ ਦੀ ਧੀ ਬਣ ਜਾ, ਮੈਂ ਦੂਜੀ ਪਾਰਟੀ ਦਾ ਬੰਦਾ ਹੁਣੇ ਕੁੱਟ ਕੇ ਤੇਰੇ ਤੇ ਪਰਚਾ ਬਣਾ ਕੇ ਤੈਨੂੰ ਅੰਦਰ ਦੇ ਦਾਂਗਾ। ਇਹ SHO Samana ਸਦਰ ਦੇ ਕੱਲ ਦੇ ਲਫ਼ਜ਼ ਆ ਜੀ ਕਿ ਤੈਨੂੰ ਅੰਦਰ ਦੇ ਕੇ ਤੇਰੇ ਤੇ ਮੈਂ ਕਿਸੇ ਤਰ੍ਹਾਂ ਦਾ ਵੀ ਕੋਈ ਪਰਚਾ ਕਰਾ ਦਾਂਗਾ। ਤੂੰ ਹਾਈ ਕੋਰਟ ਦੀ ਰੇਟ ਪਵਾਈ ਆ, ਮੈਂ ਤੈਨੂੰ ਉਹ ਬੰਦਾ ਬਣਾਉਂਗਾ ਕਿ ਤੂੰ ਚੇਤੇ ਰੱਖੇਂਗੀ। ਇਹ ਕੱਲ ਤੁਹਾਡੇ ਭੇਜਣ ਦੇ ਬਾਵਜੂਦ SHO ਸਦਰ ਦਾ ਸਮਾਣਾ ਦੇ ਇਹ ਲਫ਼ਜ਼ ਇਹਨਾਂ ਨੂੰ ਬੋਲਣ ਦੇ ਆ ਜੀ। ਤੁਹਾਡੇ ਅੱਗੇ ਬੇਨਤੀ ਆ ਜੀ, ਬਣਦਾ ਮੈਰਿਟ ਦੇ ਆਧਾਰ ਤੇ ਜੋ ਇਨਸਾਫ ਬਣਦਾ ਉਹ ਕਾਰਵਾਈ ਕੀਤੀ ਜਾਵੇ। ਇਹ ਲੋਕੀ ਇੱਥੇ ਧਰਨੇ ਤੇ ਬੈਠੇ ਆ, ਅਗਰ ਤੁਹਾਡੀ ਇਹ ਨਾ ਪੂਰਾ ਹੋਇਆ, ਤੁਹਾਨੂੰ ਇਨਸਾਫ ਨਾ ਮਿਲਿਆ, ਫਿਰ ਤੁਸੀਂ ਕੀ ਕਰੋਗੇ ਜੀ?
ਅਸੀਂ ਸੁਸਾਈਡ ਕਰਾਂਗੇ ਪੰਜ, ਚਾਹੇ ਸਾਨੂੰ ਹਫਤਾ ਲੱਗ ਜਵੇ, 4 ਦਿਨ, 10 ਦਿਨ ਲੱਗ ਜਵੇ, ਅਸੀਂ ਫਿਰ ਸੁਸਾਈਡ ਕਰਾਂਗੇ ਜੀ।
ਅਸੀਂ ਜੀ 5 ਦਿਨਾਂ ਪਿੱਛੋਂ ਜੀ।
ਸਾਡੇ ਕੋਲ ਹੋਰ ਕੋਈ ਹੱਲ ਨਹੀਂ ਹੈਗਾ।
ਚਲੋ ਠੀਕ ਹੈ। ਐਸਐਸਪੀ ਸਾਹਿਬ, ਇਹਨਾਂ ਲੋਕਾਂ ਦੇ ਜੋ ਐਪਲੀਕੇਸ਼ਨ ਹੈ ਮੈਰਿਟ ਦੇ ਆਧਾਰ ਤੇ SHO Samana ਨੂੰ ਛੱਡ ਕੇ, ਉਹਨਾਂ ਲੋਕਾਂ ਨੂੰ ਛੱਡ ਕੇ ਸਮਾਣੇ ਵਾਲਿਆਂ ਨੂੰ ਆਪਣੇ ਹੈੱਡਕੁਆਟਰ ਤੋਂ ਇਹਨਾਂ ਦੀ ਇਨਕੁਆਰੀ ਕਰਵਾ ਕੇ ਬਣਦੀ ਕਾਰਵਾਈ ਕੀਤੀ ਜਾਵੇ ਜੀ।
ਕੱਲ੍ਹ ਆਪਣੇ ਸੱਸ ਸਹੁਰੇ ਨੂੰ ਲੈ ਕੇ ਹੀ SHO ਕਹਿੰਦਾ ਤੈਨੂੰ ਫੜ ਕੇ ਮੈਂ ਅੰਦਰ ਬੰਦ ਕਰ ਦਾਂਗਾ।
ਦੋਨੋਂ ਧਿਰਾਂ ਦੇ ਸਾਹਮਣੇ ਪੜਤਾਲ।
ਓ ਸਰ ਜੀ, ਕੱਲ੍ਹ ਇਹ ਕੁੜੀ ਆਪਣੇ ਸੱਸ ਸਹੁਰੇ ਨੂੰ ਸਦਰ SHO ਕੋਲ ਲੈ ਕੇ ਗਈ SSP ਸਾਹਿਬ ਦੇ ਕਹਿਣ ਤੇ, ਤੇ ਉਹ ਕਹਿ ਰਿਹਾ SHO ਕਿ ਮੈਂ ਦੂਜੇ ਨੂੰ ਕੁੱਟ ਕੇ ਤੈਨੂੰ ਅੰਦਰ ਤੇਤੇ ਪਰਚਾ ਦੇ ਦਾਂਗਾ।
ਪੜਤਾਲ ਕਿਹਨੂੰ ਕਹਿੰਦੇ ਨੇ? ਪੰਜ ਵਾਰੀ ਦੇ ਘਰੇ ਜਾ ਕੇ ਆ।
ਤੁਸੀਂ ਕੋਈ ਨਹੀਂ ਗਾ, ਝੂਠ ਬੋਲਦੇ ਆ, ਝੂਠ ਬੋਲਦੇ ਆ,
ਆਪਣੇ ਬੇਟੇ ਦੀ ਕਸਮ ਖਾ ਕੇ ਕਿ ਮੈਂ ਨਹੀਂ ਆਇਆ। ਮੈਂ ਆਪਣੇ ਬੇਟੇ ਦੀ ਖਾਨਾ, ਤੁਹਾਡੇ ਘਰੇ ਨਹੀਂ ਗਿਆ।
ਝੂਠ ਬੋਲਦੇ ਆ ਤੁਸੀਂ, ਝੂਠ ਬੋਲਦੇ ਆ ਜੀ, ਝੂਠ ਬੋਲ ਰਹੇ ਆ, ਝੂਠ।
ਮੈਂ ਆਪਣੇ ਬੇਟੇ ਦੀ ਕਸਮ ਖਾਨਾ ਜੀ।
ਤੁਸੀਂ ਝੂਠ ਬੋਲਦੇ, ਕਸਮ ਅਸੀਂ ਖਾ ਲੈਂਦੇ ਆ ਜੀ ਜਿਨ੍ਹਾਂ ਨੇ।
ਸਾਰੇ ਝੂਠੇ ਆ। ਖਾਤਾ ਤੂੰ ਕਸਮ ਖਾ ਕੇ ਕਹਿ।
ਕਸਮ ਅਸੀਂ ਵੀ ਖਾਣ ਨੂੰ ਤਿਆਰ ਹੋ ਗਏ ਨੇ ਜੀ।
ਤੁਸੀਂ ਝੂਠ ਬੋਲਦੇ ਆ ਜੀ, ਝੂਠ ਬੋਲਦੇ ਆ ਤੁਸੀਂ, ਫੜਨ ਗਏ ਝੂਠ ਬੋਲਦੇ ਆ,
ਮੇਰੇ ਘਰ ਵਾਲੇ ਦਾ ਹੱਥ ਨਹੀਂ ਲਾਇਆ ਉਹਨੇ, ਤਾਂ ਵੀ ਚਕਵਾਇਆ।
ਆ ਮੈਂ ਸਾਈਨ ਕਰਤੇ, ਆ ਸਾਈਨ ਹੋਈ ਮੈਂ ਕਰਤੇ,
ਝੂਠ ਝੂਠ। ਨਵੀਂ ਚੌਂਕੀ ਇੰਚਾਰਜ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਵੀਂ ਚੌਂਕੀ ਇੰਚਾਰਜ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਆ ਸਾਈਨ ਮੈਂ ਕਰਤੇ।
ਆ ਲਓ ਜੀ ਬੇਨਤੀ, ਜੇ ਨਹੀਂ ਗਏ ਤਾਂ ਮੰਨਦੇ ਆ, ਜੇ ਨਹੀਂ ਗਏ ਮੰਨਦੇ ਆ, ਗਲਤੀ ਹੋ ਗਈ।
ਜੇ ਆਉਂਗੇ ਤਾਂ ਕਾਰਵਾਈ ਹੋਊਗੀ, ਨਹੀਂ ਰਸਤੇ 'ਚ ਕਾਰਵਾਈ ਨਹੀਂ ਹੋਣੀ।
ਜੇ ਨਹੀਂ ਗਏ, ਆ ਲਓ ਜੀ ਹੁਣ ਕਾਰਵਾਈ ਕਰ ਦਿਓ ਸਰ ਜੀ, ਆ ਲਓ ਫੜੋ ਜੀ।
ਇਹਦੀ ਪੜਤਾਲ ਤਾਂ ਚੱਲ ਰਹੀ ਹੈ,
ਹਾਂਜੀ, ਇਹਨਾਂ ਦੇ ਬਿਆਨਾਂ ਤੇ ਕਾਰਵਾਈ ਕਰ ਦਿਓ ਜੀ। ਇਹ ਹਸਪਤਾਲੋਂ ਆ ਗਏ, ਇਹਨਾਂ ਤੇ ਤੁਸੀਂ ਕੀ ਕਰਨਾ ਜੀ? ਕਾਰਵਾਈ ਕਰ ਦਿਓ ਜੀ। ਇਹਨਾਂ ਨੇ ਥਾਣੇ ਤੁਹਾਡੇ ਕੋਲ ਕੀ ਕਰਨਾ ਆਉਣਾ ਜੀ? SSP ਦੇ ਮੋਹਰੇ ਬੈਠੇ ਬਿਆਨ ਲੈ ਕੇ ਕਾਰਵਾਈ ਕਰ ਦਿਓ ਜੀ, ਤੁਹਾਡੇ ਕੋਲ ਕੀ ਕਰਨਾ ਆਉਣਾ ਜੀ?
ਬੈਠ ਕੇ ਆਓ।
ਦੇ ਸਕਦੇ ਆ ਵੀ ਦਿਓ। ਇਹ ਹੁਣ ਇਹਦੀ ਪੜਤਾਲ ਅਸਲ ਵਿੱਚ ਜਦੋਂ ਸੀਨੀਅਰ ਅਫਸਰ ਕਰਦੇ ਸੀ, ਉਦੋਂ ਮੈਂ ਨਹੀਂ ਸੀ ਕਰ ਸਕਦਾ। ਇਹਦੇ ਬਾਰੇ ਗੁੰਜਾਇਸ਼ ਕਰ ਲਾਂਗੇ ਕਿ ਆਹ ਜਿਹੜੀ ਤੁਹਾਡੇ ਕੋਲੇ ਦਰਖਾਸਤ ਆ, ਸਭ ਚੌਂਕੀ ਵੀ ਆ ਗਈ ਹੈ, ਇਹ ਤਾਂ ਹੁਕਮ ਲੈ ਲਾਂਗੇ,
ਠੀਕ ਹੈ ਜੀ, ਤੇ ਠੀਕ ਹੈ, ਕਰੋ ਜੀ ਕਾਰਵਾਈ, ਕਾਰਵਾਈ ਕਰ ਦਿਓ ਜੀ।
ਪਰ ਝੂਠ ਨਹੀਂ ਬੋਲਣਾ।
ਉਹ ਝੂਠ ਦਾ ਤੁਸੀਂ ਬੋਲਦੇ ਜੀ, ਚਿੱਟਾ ਝੂਠ,
ਤੁਸੀਂ ਬੋਲੇ, ਤੁਸੀਂ ਬੋਲੇ।
ਬੋਲ ਰਹੀ ਹਾਂ ਨਾ,
ਚਿੱਟਾ ਝੂਠ, ਦਾੜੀ ਰੱਖ ਕੇ ਗੁਰਸਿੱਖ ਹੋ ਕੇ।
ਮਵੀ ਚੌਂਕੀ ਮੁਰਦਾਬਾਦ।
ਤੇਰਾ ਤਾਂ ਕੰਮ ਹੀ ਨਹੀਂ ਹੈਗਾ ਕੁੜੀ, ਇਹਨਾਂ ਦੀ ਪਰਿਵਾਰ ਆ ਦੇਖੋ।
ਹਾਂਜੀ, ਮੇਰਾ ਕੰਮ ਨਹੀਂ ਹੈਗਾ, ਮੇਰੇ ਘਰ
ਉਹ ਇਹਨੂੰ ਵੀ ਕੁੱਟਿਆ ਨਾਲ, ਇਹਨੂੰ ਵੀ ਕੁੱਟਿਆ ਨਾਲ ਜੀ।
ਕੋਈ ਕਾਰਵਾਈ, ਇਹ ਰਿਸ਼ਤੇਦਾਰ ਆ, ਰਿਸ਼ਤੇਦਾਰ ਦੇ ਆ ਕੇ ਕੀ
ਉਹ
ਰਿਸ਼ਤੇਦਾਰਾਂ ਦੇ ਸਾਡੇ ਹਮਲਾ
ਕਾਰਵਾਈ?
ਰਿਸ਼ਤੇਦਾਰ ਨਹੀਂ ਸਾਹਿਬ ਜੀ, ਇਹਨੂੰ
ਕਰਾਇਆ ਜੀ।
ਸਭ ਤੋਂ ਲੜਾਈ ਦਾ ਮੁੱਦਾ ਇਹ ਆ।
ਕੁੱਟਿਆ ਤੇ ਹਮਲਾ ਕੀਤਾ।
ਮੇਰੇ ਘਰ ਵਾਲਾ ਮੇਰੇ ਘਰ ਵਾਲਾ ਜੀ 3 ਦਿਨ ਇਹਨਾਂ ਨੇ ਜੇਲ੍ਹ 'ਚ ਰੱਖਿਆ ਜੀ।
ਉਹ ਇਹਦੇ ਵੀ ਹਮਲਾ ਕੀਤਾ ਜੀ।
ਮਵੀ ਚੌਂਕੀ 'ਚ ਝੂਠਾ ਕਹਾਇਆ ਜੀ, ਕਹਿੰਦਾ ਛੁੱਟੀ ਕਰਕੇ
ਹਾਂਜੀ, ਉਹ ਚੁੱਪ ਕਰੋ ਜਰਾ।
ਉਹਦਾ
ਤੁਹਾਡਾ ਕੀ
ਭੇਜ ਦੇ ਜੀ।
ਜਵਾਬ ਦਿੱਤਾ ਸੀ ਹਾਈ ਕੋਰਟ, ਜਿਵੇਂ ਅਸੀਂ ਰੱਖਿਆ ਉਹਦਾ ਹਾਈ ਕੋਰਟ ਨੂੰ, ਮਾਨਯੋਗ ਹਾਈ ਕੋਰਟ ਨੂੰ ਜਵਾਬ ਦਿੱਤਾ, ਕੋਈ ਚੱਕਰ ਨਹੀਂ।
ਅਧਿਕਾਰ ਆ? ਤੁਸੀਂ ਉਹਨੂੰ ਕਹਿੰਦੇ ਵੀ ਪ੍ਰਾਪਰਟੀ ਦੇ ਦੇ ਜੀ ਮੁੰਡੇ ਨੂੰ।
ਜੇ ਅਸੀਂ ਗਲਤ ਰੱਖਿਆ ਹੁੰਦਾ ਸਾਨੂੰ ਹਾਈ ਕੋਰਟ ਕਹਿ ਦਿੰਦਾ।
ਮੇਰੇ ਘਰ ਵਾਲਾ ਤਾਂ ਝੂਠਾ ਕਹਾਇਆ, ਕਹਿੰਦਾ ਤੈਨੂੰ ਕੁੱਟਿਆ ਨਹੀਂ, ਮਾਰਿਆ ਨਹੀਂ, ਕਹਿੰਦਾ ਮੈਂ ਵੀ ਰੋਟੀ
ਤੁਹਾਡੇ ਕੋਲ ਕੀ ਅਧਿਕਾਰ ਹੈ ਇੱਕ ਬੰਦੇ ਨੂੰ ਤੁਸੀਂ ਕਹੋ ਆਪਣੇ ਮੁੰਡੇ ਨੂੰ ਪ੍ਰਾਪਰਟੀ ਦੇ ਦਿਓ ਜੀ?
ਆਓ ਜੀ, ਆਓ, ਬਿਆਨ ਲਿਖਾਓ ਮੇਰੇ ਕੋਲ ਕਰ
ਆਹ ਲੈ ਲਓ ਜੀ ਬਿਆਨ, ਆ ਬੁੜੀ ਮਾਈ ਦੇ ਬਿਆਨ ਲੈ ਲਓ ਜੀ, ਕਾਰਵਾਈ ਕਰੋ ਜੀ।
ਲਿਖਾਓ ਆ
ਮਾਈ ਦੇ ਬਿਆਨ ਲੈ ਲਓ ਜੀ, ਕਾਰਵਾਈ ਕਰੋ ਜੀ। ਮਾਈ ਲਿਖਾ ਬਿਆਨ ਦੇ ਦੇ, ਐਪਲੀਕੇਸ਼ਨ ਜਿਹੜੀ ਹੈਗੀ ਵੀ ਤੁਸੀਂ ਆਇਓ, ਇਹ ਤੇ ਕਾਰਵਾਈ ਕਰ ਦਿਓ।
ਦੇਤੀ ਐਪਲੀਕੇਸ਼ਨ
ਬਿਆਨ ਆਈ ਤੇ ਮਾਈ ਤੇ ਇਹੀ ਬਿਆਨ ਆ, ਇਹੀ ਬਿਆਨ ਹੈ, ਕਾਰਵਾਈ ਕਰ ਦਿਓ ਜੀ।
ਆਹੀ ਨੇ ਜੀ ਸਾਡੇ ਬਿਆਨ।
ਤੋਂ ਕਾਰਵਾਈ ਕਰਦੇ ਜੀ, ਆਉਣਗੇ ਬਿਆਨ।
ਜਾ ਮਾਈ ਜੀ, ਇਹਦੇ ਨਾਲ ਜਾਓ। ਸਰਦਾਰ ਜੀ, ਅਸੀਂ ਤੁਹਾਤੋਂ ਨਹੀਂ ਸਿੱਖਣਾ, ਸਾਨੂੰ ਲੋੜ ਨਹੀਂ, ਅਸੀਂ ਆਪਣੀ ਜਗ੍ਹਾ ਬਹੁਤ ਠੀਕ ਠਾਕ ਆ।
ਸਿੱਖ ਲਓ ਯਾਰ, ਤੂੰ ਸਿੱਖ ਲਓ ਯਾਰ, ਐਂ ਨਾ ਕੁਛ ਸਿੱਖੋ ਫਿਰ ਕਾਨੂੰਨ ਬਾਰੇ ਕੁਛ ਸਿੱਖੋ ਨਾ, ਕੋਈ ਗੱਲ ਫਿਰ
ਸਿੱਖੋ ਤੁਸੀਂ, ਇਹ ਤੁਹਾਡੀ ਵਰਦੀ ਮਾਂ ਆ ਜੀ।
ਸਿੱਖੋ ਉਹ ਗੱਲਬਾਤ ਬਿਲਕੁਲ ਸੁਣਨਾ ਤਾਂ ਹੈ ਨਹੀਂ ਤੁਸੀਂ।
ਤੁਸੀਂ ਬਿਲਕੁਲ ਭ੍ਰਿਸ਼ਟ ਨਾ ਬਣੋ ਜੀ, ਤੁਸੀਂ ਬਿਲਕੁਲ ਭ੍ਰਿਸ਼ਟ ਨਾ ਬਣੋ ਜੀ।
ਜਦੋਂ ਬਿਆਨ ਲਿਖਿਆ ਜਾਂਦਾ,
35 ਦਿਨ ਹੋ ਗਏ ਮੁੱਖ ਮੰਤਰੀ ਦੀ ਐਪਲੀਕੇਸ਼ਨ ਆਈ ਨੂੰ। ਕਿੱਥੇ ਆ ਮੁੱਖ ਮੰਤਰੀ ਦੀ ਐਪਲੀਕੇਸ਼ਨ?
ਕੋਈ ਵੀ ਬਿਆਨ ਲਿਖਿਆ ਜਾਂਦਾ,
ਮੁੱਖ ਮੰਤਰੀ ਸਾਹਿਬ ਨੇ ਫੋਨ ਕੀਤਾ ਐਸਐਸਪੀ ਨੂੰ, ਐਸਐਚਓ ਕਹਿੰਦਾ ਜੋਣਾ MLA ਜਿੰਦਾਬਾਦ, ਕਹਿੰਦਾ ਜੋਣਾ MLA ਨੇ ਜੋ ਕਹਿਣਾ ਉਹੀ ਹੋਣਾ ਇੱਥੇ।
ਚਲੋ ਉਹ ਜਿਹੜਾ ਕਹਿੰਦਾ, ਪਰ ਮੈਂ ਇਹਨਾਂ ਦੇ ਘਰ ਜਾਂਦਾ, ਮੈਂ ਹਾਜ਼ਰ ਜਾਂਦਾ, ਮੇਰੇ ਕੋਲੇ ਪਾਰਟੀ ਹਾਜ਼ਰ ਨਹੀਂ ਆਉਂਦੀ।
ਉਹ ਜੋਣਾ ਮਾਜਰੇ MLA ਨੂੰ ਇਹ ਨਹੀਂ ਪਤਾ ਕਿ ਕੇਜਰੀਵਾਲ ਵੀ ਅੰਦਰ ਚਲ ਗਿਆ, ਲਾਲੂ ਵੀ ਠੋਕ ਗਿਆ, ਹਾਈ ਕੋਰਟ ਨੇ ਠੋਕ ਦਿੱਤੇ।
ਕੋਈ ਕੁਛ ਹੋਈ ਜਾਵੇ, ਆਪਾਂ ਕਾਨੂੰਨ ਦੀ ਨਜ਼ਰ 'ਚ ਆਪਾਂ ਕਾਨੂੰਨ ਦੀ ਸੇਵਾ ਕਰਨ ਵਾਲੇ।
ਮੈਂ ਤੁਹਾਡਾ ਕਾਨੂੰਨ, ਤੁਹਾਨੂੰ ਹਾਈ ਕੋਰਟ ਨੇ ਬੁਲਾਇਆ ਹੋਇਆ, ਤੁਸੀਂ ਜਵਾਬ ਦੇਣਾ ਹਾਈ ਕੋਰਟ 'ਚ, ਤੁਸੀਂ ਹਾਈ ਕੋਰਟ 'ਚ ਜਵਾਬ ਦੇਣਾ ਜੀ।
ਮੈਨੂੰ ਮੇਰੇ ਕੰਨੀ ਦੇਖੋ, ਤੁਹਾਡਾ ਰਾਈਟ ਆ ਧਰਨਾ 10 ਦਿਨ ਲਾਓ ਜੀ, ਮੈਂ ਨਹੀਂ ਦੇਣਾ, ਮੈਂ ਹੀ ਫੜੂੰਗਾ ਜਾ ਕੇ, ਫਿਰ ਵੀ ਮੈਂ ਹੀ ਕਾਰਵਾਈ।
ਹਾਂਜੀ, ਤੁਸੀਂ ਝੂਠ ਬੋਲ ਰਹੇ ਆ ਕਿ ਇਹਨਾਂ ਨੂੰ ਬੁਲਾਇਆ, ਇਸੇ ਕਰਕੇ ਧਰਨਾ ਇੱਥੇ ਦਿੱਤਾ ਜੀ।
ਮੇਰੀਆਂ ਰਵਾਨਗੀਆਂ ਵਾਪਸੀਆਂ ਮੇਰੇ ਕੋਲੇ ਕਾਨੂੰਨ ਨਾਲ ਉਹਦੀ ਹਾਜ਼ਰੀ ਪਈ ਆ ਰਜਿਸਟਰਾਂ ਦੇ ਅੰਦਰ।
ਫਿਰ ਜਿਹੜੇ ਤੁਸੀਂ ਫਿਰ ਆਪਣਾ ਹਾਈ ਕੋਰਟ 'ਚ ਲੈ ਕੇ ਜਾਇਓ, ਇਹ ਆਪਣਾ ਲੈ ਕੇ ਜਾਣਗੇ।
ਜਦੋਂ ਇਹਨਾਂ ਦੇ ਘਰੇ ਜਾਂਦਾ, ਮੈਂ ਜਾ ਕੇ ਲਿਖਦਾ, ਮੈਂ ਜਾ ਕੇ ਲਿਖ, ਸਰਦਾਰ ਜੀ, ਇਹਨਾਂ ਦੇ ਘਰੇ ਜਾਂਦਾ, ਮੈਂ ਜਾ ਕੇ ਲਿਖਦਾ ਕਿ ਆਪ ਬੁਲਾਏ ਸੀ।
ਤੁਸੀਂ ਫਿਰ ਆਪਣਾ ਹਾਈ ਕੋਰਟ 'ਚ ਲੈ ਜਾਓ, ਇਹ ਆਪਣਾ ਹਾਈ ਕੋਰਟ 'ਚ ਲੈ ਜਾਣਗੇ। ਹਾਂਜੀ, ਠੀਕ ਹੈ, ਸਤਿ ਸ਼੍ਰੀ ਅਕਾਲ। ਜਾਓ ਜੀ ਫਿਰ, ਜਾਓ ਜੀ, ਜਾਓ ਜੀ। ਹਾਂਜੀ, ਆਉਂਗੇ ਆ ਤਾਂ ਆ ਗਏ ਤੇ ਇੱਥੇ ਬੈਠੇ ਆ ਜੀ ਤੁਸੀਂ।
ਆਉਣਗੇ ਤਾਂ ਕਾਰਵਾਈ, ਕੋਈ ਚੱਕਰ ਨਹੀਂ।